ਓ ਸ਼ਾਮੂ, ਕੀ ਹਾਲ ਨੇ?
ਇਹ ਸ਼ਾਮੂ ਹੋ ਗਿਆ।
ਗੁਰਦਾਸਪੁਰੀਆ, ਕੀ ਹਾਲ ਨੇ? ਓਏ ਆਪਾਂ ਤਾਂ ਲਿਹਾਜੀ ਨਿਕਲੇ, ਲਿਹਾਜੀ। ਤੇਰਾ ਨਾਂ ਕੀ ਆ ਦੱਸ?
ਸ਼ਾਮੂ।
ਤੇ ਤੇਰਾ ਪਿੰਡ ਕਿਹੜਾ ਦੱਸ?
ਰਾਬ ਟਰਾਲੀ ਤੇ ਆਇਆ ਤੇ ਘੁੱਸ ਗਿਆ ਲੰਗਰ ਚ।
ਹੈਂ?
ਲੰਗਰ ਚ ਘੁੱਸ ਗਿਆ ਹਾਂ।
ਪਿੰਡ ਦਾ ਨਾਂ ਕੀ ਆ?
ਰਾਪੁਰ।
ਰਾਹਪੁਰ ਦਾ ਤੂੰ? ਤੇਰੇ ਬਾਪ ਦਾ ਕੀ ਨਾਂ?
ਬਾਬਾ ਚੜ੍ਹਤੋਂ ਦੇ ਡੇਰੇ ਘਰੇ ਹੀ।
ਬਾਬਾ ਚੜ੍ਹ ਸਿੰਘ ਦੇ ਡੇਰੇ ਰਹਿਣਾ ਤੂੰ? ਤੇਰੇ ਪਿਤਾ ਜੀ ਦਾ ਕੀ ਨਾਂ?
ਰਾਪ ਮੇਰੀ ਮੰਮੀ।
ਕੀ ਨਾਂ ਮੰਮੀ ਦਾ?
ਮੰਮੀ ਮੇਰੀ।
ਨਾਮ ਕੀ ਹੈ ਮੰਮੀ ਦਾ?
ਮੰਮੀ ਮੇਰੀ।
ਨਾਮ ਕੀ ਆ? ਨਾਮ ਕੀ ਆ ਮੰਮੀ ਦਾ? ਨਾਂ ਕੀ ਹੈ ਸ਼ਾਮੂ?
ਸ਼ਾਮੂ।
ਮੰਮੀ ਦਾ ਨਾਮ, ਮੰਮੀ ਦਾ ਨਾਮ।
ਮੰਮੀ ਮੇਰੀ।
ਉਹਦਾ ਨਾਮ ਕੀ ਆ?
ਮੰਮੀ ਮੇਰੀ ਆ।
ਨਾਮ ਕੀ ਆ ਉਹਦਾ?
ਸੱਟ ਲੱਗੀ ਸੀ ਤੇ ਸੱਟ ਮਾਰਿਆ।
ਕਿੱਥੇ ਲੱਗੀ ਸੱਟ?
ਉਹਨੂੰ ਮਾਰਿਆ, ਉਹਨੇ ਮਾਰਿਆ।
ਕਿਹਨੇ ਮਾਰਿਆ?
ਬੰਦਿਆਂ ਮਾਰਿਆ, ਪਿੰਡ ਵਾਲਿਆਂ।
ਪਿੰਡ ਵਾਲੇ ਮਾਰਿਆ? ਕਿਹਨੇ ਮਾਰਿਆ? ਨਾਂ ਕੀ ਸੀ ਉਹਦਾ?
ਮੇਰੀ ਮੰਮੀ ਸੀ।
ਮੰਮੀ ਦੇ ਕਿਹਨੇ ਮਾਰਿਆ?
ਦੋਧੀਆਂ ਨੇ।
ਦੋਧੀਆਂ ਦਾ ਕੀ ਨਾਂ?
ਦੋਧੀਆ ਬਾਬਾ ਪਿੰਡਾ।
ਬਾਬਾ ਪਿੰਦਾ। ਤੇ ਪਿੰਡ ਦੇ ਸਰਪੰਚ ਦਾ ਕੀ ਨਾਂ?
ਪੰਚ।
ਕੀ ਨਾਂ ਸਰਪੰਚ ਦਾ?
ਪੰਚ।
ਨਾਮ ਕੀ ਉਹਦਾ?
ਪਰ ਰੋਟੀ ਚਾਹ ਨਹੀਂ ਦਿੰਦਾ, ਰੋਟੀ ਨਹੀਂ ਮਿਲਦੀ।
ਕੌਣ ਨਹੀਂ ਦਿੰਦਾ?
ਬਾਬਾ ਚੜ੍ਹ।
ਤੇ ਸਰਪੰਚ ਦਾ ਕੀ ਨਾਂ? ਸਰਪੰਚ ਦਾ ਕੀ ਨਾਂ ਸਰਪੰਚ ਦਾ?
ਪੰਚ ਬਣਿਆ ਕਿ ਪੰਚ ਬਣਿਆ।
ਤੇਰੇ ਬਾਪ ਦਾ ਕੀ ਨਾਂ? ਤੇਰੇ ਪਿਤਾ ਜੀ ਦਾ ਕੀ ਨਾਂ? ਡੈਡੀ ਦਾ?
ਮੇਰਾ ਡੈਡੀ।
ਕੀ ਨਾਂ ਉਹਦਾ? ਡੈਡੀ ਦਾ ਕੀ ਨਾਮ ਆ?
ਡੈਡੀ ਮੇਰਾ।
ਕੀ ਨਾਮ ਆ ਡੈਡੀ ਦਾ?
ਉੱਥੇ ਰਾਪੁਰ ਟਰਾਲੀ ਗਿਆ ਹੈ।
ਰਾਹਪੁਰ ਆਇਆ, ਟਰਾਲੀ 'ਚ ਆਇਆ? ਕਿੱਥੋਂ ਆਇਆ?
ਟਰਾਲੀ ਤੇ ਘੁੱਸ ਗਿਆ।
ਕਿੱਥੋਂ?
ਰਾਪੁਰ।
ਰਾਹਪੁਰ ਕਿਹੜਾ ਵਾ?
ਆ ਪੂੰਗੇ ਵਾਲੇ।
ਪੁੰਗਿਆ ਕੋਲੇ ਜਿਹੜਾ ਜ਼ਿਲ੍ਹਾ ਕਿਹੜਾ ਵਾ?
ਜਿਹੜਾ ਰਾਪੁਰ।
ਰਾਹਪੁਰ ਸ਼ਹਿਰ ਕਿਹੜਾ ਵਾ?
ਆ ਪੂੰਗੇ, ਪੂੰਗੇ।
ਪੁੰਗਿਆਂ ਦੇ ਕੋਲੇ ਸ਼ਹਿਰ ਕਿਹੜਾ ਪੈਂਦਾ ਵੱਡਾ? ਸ਼ਹਿਰ ਕਿਹੜਾ ਵਾ?
ਸ਼ਹਿਰ ਲਾਗੇ, ਸ਼ਹਿਰ ਪੂੰਗੇ।
ਸ਼ਹਿਰ ਦਾ ਕੀ ਨਾਮ ਆ? ਹੈ ਸ਼ਾਮੂ, ਸ਼ਹਿਰ ਦਾ ਕੀ ਨਾਮ?
ਇਹ ਜਿਹੜੇ ਕਾਰ ਸੇਵਾ ਵਾਲੇ ਨਹੀਂ ਬਾਬੇ, ਉਹਨਾਂ ਨਵਾਇਆ ਇਹਨੂੰ।
ਹਾਂ, ਤੈਨੂੰ ਸੋਹਣੇ ਕੱਪੜੇ ਪਵਾ ਦੇ ਕਿਹੜੇ ਬਾਬੇ ਨੇ?
ਇਹਨੂੰ ਕੱਪੜੇ ਪਾਏ ਸੀ। ਉੱਥੇ ਉਹ ਬਾਬੇ ਕੁੱਲੀ।
ਬਾਬੇ ਕੁੱਲੀ?
ਹਾਂ, ਬਾਬੇ ਕੁੱਲੀ।
ਅੱਛਾ, ਹੁਣ ਤੂੰ ਘਰੇ ਜਾਣਾ?
ਹਾਂ।
ਮੰਮੀ ਕੋਲ ਜਾਣਾ? ਆ ਬਾਈਆਂ ਨੂੰ ਜਾਣਦਾ? ਕੌਣ ਆ ਬਾਈ ਇਹ?
ਉੱਥੇ ਚਾਹ ਪੀਤੀ ਹਾਂ।
ਅੱਛਾ, ਇਹ ਬਾਈ ਦਲਜੀਤ ਸਿੰਘ ਹੈ, ਤੇਜਿੰਦਰ ਸਿੰਘ ਹੈ ਬਾਈ। ਇਹ ਗੁਰੂ ਘਰ 'ਚ ਸੇਵਾ ਕਰਦੇ ਨੇ ਬਾਈ ਹੁਣੀ। ਹੈਂ ਬਾਈ, ਮਿਲਿਆ ਐਗਜ਼ੈਕਟਲੀ ਕਿੱਥੇ ਤੁਹਾਨੂੰ?
ਐਕਚੁਅਲੀ
ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ
ਹਾਂ, ਉੱਥੋਂ ਸਮਰਾਲਾ,
ਆਹ ਦੇਖੋ
ਗੁਰੂ ਘਰ 'ਚ ਸੇਵਾ ਕਰਦੇ ਹੋ
ਹਾਂਜੀ
ਉੱਥੇ ਮਿਲਿਆ।
ਤੁਸੀਂ?
ਹਾਂਜੀ, ਸਮਰਾਲਾ ਚੌਂਕ ਗੁਰਦੁਆਰਾ ਸਾਹਿਬ ਨਾ।
ਸਮਰਾਲਾ ਚੌਕ।
ਅਸੀਂ ਦੁਖਨਿਵਾਰਨ ਸਾਹਿਬ ਤੋਂ ਸੇਵਾ ਕਰਕੇ ਵਾਪਸ ਗਏ ਤੇ ਗੁਰਦੁਆਰਾ ਸਾਹਿਬ ਬਾਹਰ ਹੀ ਖੜਾ ਸੀ।
ਅੱਛਾ ਜੀ।
ਮੈਨੂੰ ਕਹਿੰਦਾ ਚਾਹ ਪੀਣੀ ਹੈ।
ਹੂੰ।
ਉਧਰ ਅਸਲੀ ਚਾਹ ਰੈਡੀ ਨਹੀਂ ਸੀ। ਮੈਂ ਕਿਹਾ ਤੈਨੂੰ ਨਾਨਕਸਰ ਗੁਰਦੁਆਰਾ ਨਾਲ ਹੀ ਆਪਣੇ, ਮੈਂ ਤੈਨੂੰ ਚਾਹ ਪਿਲਾ ਦਿੰਦੇ ਆ। ਮੈਂ ਪ੍ਰਸ਼ਾਦਾ ਛਕਣਾ? ਕਹਿੰਦਾ ਛਕਣਾ। ਪ੍ਰਸ਼ਾਦਾ ਪਾ ਕੇ ਇਹਨੂੰ ਪ੍ਰਸ਼ਾਦਾ ਛਕਾਇਆ ਤੇ ਚਾਹ ਪਿਲਾਈ। ਉਸ ਤੋਂ ਪੁੱਛਿਆ ਇਹਨੂੰ, ਮੈਂ ਜਿੰਨਾ ਕੁ ਤੁਹਾਨੂੰ ਦੱਸਦਾ ਵੀ ਇੰਨਾ ਕੁ ਬੋਲਿਆ ਉੱਥੇ। ਬਾਬੇ ਚੜ੍ਹ ਸਿੰਘ ਦੇ 10 ਰੁਪਏ ਹੈਗੇ ਸੀ ਕੋਲ।
ਆਹ ਪੈਸੇ ਹੋਏ ਕੋਲ। ਆਹ ਵੇ।
ਤੇ
ਮੈਨੂੰ ਦੇ ਦੇ, ਦੇ ਦੇ ਮੈਨੂੰ, ਮੈਂ ਲੈ ਲਾਂ, ਲੈ ਲਾਂ ਮੈਂ।
ਹੈਂ, ਲੈ ਲਾ।
ਆਏ।
ਇਹ ਆ ਜੀ ਰੱਜੀਆਂ ਨੀਤਾਂ ਵਾਲੇ 10 ਹੀ ਆ। ਐ ਨਹੀਂ ਵੀ ਅੱਜ ਦੇ ਸਮੇਂ 'ਚ ਇੱਥੇ ਕਿ ਸਿਆਣੇ ਤੋਂ ਫੜ ਕੇ ਦੇਖ ਲਓ, ਇਹ ਝਪੱਟ ਮਾਰ ਕੇ ਖੋਲੂ ਵੀ ਮੇਰੇ ਆ। ਤੇ ਇਹ ਰੱਬ ਦੇ ਬੰਦੇ, ਕੋਈ ਪੈਸਾ ਨਹੀਂ, ਕੁਛ ਨਹੀਂ ਚਾਹੀਦਾ, ਬਸ ਪਿਆਰ ਚਾਹੀਦਾ, ਥੋੜਾ ਜਿਹਾ, ਥੋੜਾ ਜਿਹਾ ਆਪਣਾਪਣ ਚਾਹੀਦਾ। ਬਾਈ ਨੂੰ ਨਹਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਸਮੈਲ ਆਉਂਦੀ ਆ, ਪਰ ਕਿਸੇ ਆਪਣੇ ਨੇ ਆ ਕੇ ਕਿਹਾ ਹੀ ਨਹੀਂ ਵੀ ਚੱਲ ਮੈਂ ਤੈਨੂੰ ਨਵ੍ਹਾਈ ਦਿੰਦਾ ਯਾਰ। ਆਪਾਂ ਹੋਰ ਨਹੀਂ ਕੁਝ ਕਰ ਸਕਦੇ। ਐਦਾਂ ਦੇ ਬੰਦੇ ਸੜਕਾਂ ਤੇ ਫਿਰਦੇ ਆ ਬਾਈ, ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ, ਤੁਹਾਡੀ ਗਲੀ ਮੁਹੱਲੇ 'ਚ ਬਾਈ, ਉਹਨਾਂ ਨੂੰ ਨਵ੍ਹਾਈ ਦਿਆ ਕਰੋ। ਇੰਨੀ ਗਰਮੀ ਪੈਂਦੀ ਆ ਬਾਈ, ਇੰਨੀ ਕੜਕਦੀ ਧੁੱਪ ਆ, ਤੁਸੀਂ ਚਾਰ ਚਾਰ ਵਾਰੀ ਨਹਾਉਂਦੇ ਆ ਜਾ ਕੇ ਆਪ ਛੱਪੜਾਂ ਦੇ ਵਿੱਚ, ਸੂਇਆਂ ਦੇ ਵਿੱਚ, ਕੱਸੀਆਂ ਦੇ ਵਿੱਚ, ਨਹਿਰਾਂ ਦੇ ਵਿੱਚ ਨਹਾਉਂਦੇ ਰਹੇ ਆ। ਤੇ ਇਹ ਬੰਦੇ ਤੁਹਾਡੀ ਇੱਕ ਬਾਲਟੀ ਪਾਣੀ ਦੇ ਵੀ ਹੱਕਦਾਰ ਨਹੀਂ। ਇਸ਼ਨਾਨ ਕਰਾ ਦਿਆ ਕਰੋ, ਦੋ ਲੀੜੇ ਹੀ, ਇੱਕ ਪਜਾਮਾ, ਇੱਕ ਟੀ-ਸ਼ਰਟ ਬਦਲਾ ਦਿਆ ਕਰੋ ਘੱਟੋ ਘੱਟ। ਆ ਜਿਹੜਾ ਇਹਦੇ ਹੁਣ ਕੱਪੜੇ ਲਹਿਣੇ ਆ ਵਿਚਾਰੇ ਦੇ, ਥੱਲਿਓਂ ਕਈ ਵਾਰੀ ਸਰੀਰ ਗਲਿਆ ਪਿਆ ਹੁੰਦਾ, ਅੰਦਰ ਖਾਜ ਪਈ ਹੁੰਦੀ ਆ, ਉਦੋਂ ਤਾਂ ਬਚ ਜਾਣਗੇ ਇਹ। ਇੰਨੀ ਕੁ ਤਾਂ ਕਰ ਹੀ ਸਕਦੇ ਆ ਬਾਈ ਤੁਸੀਂ ਮਦਦ। ਵਾਹਿਗੁਰੂ ਕਿਰਪਾ ਕਰੇ ਬਾਈ ਦਲਜੀਤ ਸਿੰਘ ਨੂੰ ਤੇ ਬਾਈ ਤੇਜਿੰਦਰ ਸਿੰਘ ਜੀ ਨੂੰ। ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਮ ਸਿਮਰਨ ਦੀ ਸੇਵਾ ਲਾਈ ਆ, ਉਸੇ ਤਰ੍ਹਾਂ Manukhta di sewa ਵੀ ਮਹਾਰਾਜ ਸੱਚੇ ਪਾਤਸ਼ਾਹ ਕਰਾਉਂਦੇ ਰਹਿਣ। ਵੀਰ ਹੁਣੀ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਸੇਵਾ ਕਰਕੇ, ਕੀਰਤਨ ਕਰਕੇ ਵਾਪਸ ਚੱਲੇ ਸੀ ਕਥਾ ਕਰਕੇ, ਤੇ ਰਸਤੇ 'ਚ ਰੱਬ ਦਾ ਬੰਦਾ ਮਿਲ ਗਿਆ। ਤੇ ਕੋਈ ਭੈ ਨਹੀਂ, ਕੋਈ ਸਮੈਲ ਨਹੀਂ ਆਈ ਇਹਨਾਂ ਨੂੰ, ਕੋਈ ਡਰ ਨਹੀਂ ਆਇਆ ਇਹਨਾਂ ਨੂੰ। ਆਪਣੇ ਨਾਲ ਲੈ ਕੇ ਗਏ, ਗੁਰੂ ਘਰ ਜਾ ਕੇ ਜਲ ਪਾਣੀ ਛਕਾਇਆ, ਫਿਰ ਇੱਥੇ ਲੈ ਕੇ ਆਏ ਆ ਬਾਈ ਹੁਣੀ ਆਪਦੇ ਨਾਲ ਗੱਡੀ 'ਚ ਬਿਠਾ ਕੇ। ਤੇ ਹੁਣ ਸ਼ਾਮੂ ਆਪਦੇ ਘਰ ਤੱਕ ਪਹੁੰਚ ਸਕੂਗਾ। ਇਹਦਾ ਅਸਲੀ ਨਾਂ ਕੀ ਆ, ਅਸਲੀ ਪਿੰਡ ਕਿਹੜਾ? ਹੋ ਸਕਦਾ ਇਹਦੀ ਮਾਂ ਇਹਨੂੰ ਲੱਭਦੀ ਫਿਰਦੀ ਹੋਵੇ, ਤੜਫਦੀ ਹੋਵੇ ਵਿਚਾਰੀ। ਹੋ ਸਕਦਾ ਇਹਦੇ ਘਰ ਦੇ ਇਹਨੂੰ ਤੜਫਦੇ ਹੋਣ, ਲੱਭਦੇ ਹੋਣ ਮਿਲਣ ਵਾਸਤੇ। ਤੇ ਬਾਈਆਂ ਦਾ ਛੋਟਾ ਜਿਹਾ ਉਪਰਾਲਾ ਸ਼ਾਮੂ ਨੂੰ ਉਹਦੇ ਘਰ ਤੱਕ ਪਹੁੰਚਾ ਸਕੇ। ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਵੀ ਇਹ ਵੀਰ ਆਪਣੇ ਘਰ ਚਲੇ ਜਾਣ ਤੇ ਬਾਈ ਉਹਨਾਂ ਦਾ ਕੀਤਾ ਉਪਰਾਲਾ ਸਫਲ ਹੋਵੇ। ਧੰਨਵਾਦ ਰਣਜੀਤ ਬਾਈ।
ਬਾਈ ਐਕਚੁਅਲੀ ਅਸੀਂ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਅਸੀਂ ਨਹੀਂ ਇਹਨੂੰ ਲੈ ਕੇ ਆਏ, ਐਕਚੁਅਲ ਸਾਨੂੰ ਇਹ ਲੈ ਕੇ ਆਇਆ ਵੀ ਆ ਦਿਖਾਣ ਲਈ।
ਹਾਂਜੀ, ਵਾਹਿਗੁਰੂ। ਹਾਂ,
ਐਕਚੁਅਲੀ ਨਾ ਕੈਂਪ ਦੀ ਵੀਡੀਓ ਬਹੁਤ ਦੇਖੀਆਂ ਤੇ ਬੜਾ ਮਨ ਹੁੰਦਾ ਵੀ ਪੂਰਾ ਦਿਨ ਨਾ ਮੰਗਲਵਾਰ ਇੱਥੇ ਸੇਵਾ ਕਰੀਏ ਆ ਕੇ।
ਵਾਹਿਗੁਰੂ।
ਤੇ ਮੈਂ ਹੁਣੇ ਵੀਰ ਨੂੰ ਕਹਿ ਕੇ ਹਟਿਆ, ਸਤਨਾਮ ਵੀਰ ਨੂੰ, ਵੈਸੇ ਤਾਂ ਇੱਕ ਵਾਰ ਸਮਾਗਮ ਵੀ ਹੋਇਆ ਸੀ ਇੱਥੇ ਆਪਣੇ ਤੇ ਗੇੜਾ ਲੱਗਦਾ ਰਹਿੰਦਾ, ਪਰ ਜਿਹੜੀ ਪਰਮਾਨੈਂਟ ਸੇਵਾ ਮਿਲ ਜੇ, ਜਿਹੜੀ ਗੱਲ ਤੁਸੀਂ ਕਹੀ ਨਾ ਕਿ Manukhta di sewa, ਉਹ ਮਨ 'ਚ ਚਾਅ ਪੂਰਾ ਵਾ, ਬਸ ਉੱਧਰ ਇੱਕ ਵਾਰੀ ਭਾਰ ਵਧਣ ਦੀ ਦੇਰ ਹੈ।
ਹਾਂਜੀ ਹਾਂਜੀ, ਮੈਨੂੰ ਪਤਾ, ਆਪਾਂ ਮਿਲੇ ਸੀ। ਕੈਂਪ ਵਾਲੇ ਦਿਨ ਵੀਰੇ ਆਇਆ ਕਰੋ, ਸਾਨੂੰ ਬਹੁਤ ਲੋੜ ਆ ਵਲੰਟੀਅਰ ਦੀ।
ਅਸੀਂ ਮੈਂ ਕਿਹਾ ਜੀ ਕੈਂਪ ਵਾਲੇ ਦਿਨ ਸਵੇਰੇ ਅਸੀਂ 6 ਵਜੇ ਪਹੁੰਚ ਜਾਇਆ ਕਰਾਂਗੇ ਤੇ 4-5 ਵਜੇ ਤੱਕ ਜਿੰਨੇ ਦਾ ਕੈਂਪ ਹੈ, ਜਿੱਥੇ ਸੇਵਾ ਲਾਉਂਗੇ ਆਪਾਂ ਹਾਜ਼ਰ ਹਾਂ ਜੀ ਸੇਵਾ ਲਈ।
ਕੋਈ ਗੱਲ ਨਹੀਂ ਬਾਈ, ਤੁਹਾਨੂੰ ਮਿਲਾਉਂਦੇ ਹਾਂ ਅਸੀਂ ਸਾਡੀ ਟੀਮ ਨੂੰ।
ਅਸੀਂ ਹਾਂ ਮੰਗਲਵਾਰ ਤੇ ਬੁੱਧਵਾਰ,
ਗੁਰਵਿੰਦਰ ਆ ਸਾਡੀ ਟੀਮ ਦਾ ਮੈਂਬਰ ਮੁੰਡਾ, ਜਿਹੜਾ ਸਾਰੀ ਆਰਗੇਨਾਈਜੇਸ਼ਨ ਦੇਖਦਾ ਕੈਂਪ।
ਹਾਂ ਮੰਗਲ
ਦਲਜੀਤ ਸਿੰਘ ਤੇ ਤੇਜਿੰਦਰ ਸਿੰਘ ਵੀਰ ਜੀ ਆਏ ਨੇ ਸਾਡੇ ਕੋਲੇ, ਗੁਰੂ ਦੇ ਸਿੱਖ, ਗੁਰੂ ਦੀ ਸੇਵਾ ਦੇ ਵਿੱਚ ਬਾਈ ਹੁਣੀ ਲੱਗੇ ਹੋਏ ਨੇ। ਬਾਈ ਹੁਣਾਂ ਨੂੰ ਸਮਰਾਲਾ ਚੌਕ ਜਿੱਥੇ ਗੁਰੂ ਘਰ 'ਚ ਵੀਰੇ ਹੁਣੀ ਸੇਵਾ ਕਰਦੇ, ਉੱਥੇ ਇਹ ਬਾਈ ਮਿਲਿਆ। ਧਿਆਨ ਨਾਲ ਜ਼ਰੂਰ ਇਹਦਾ ਚਿਹਰਾ ਦੇਖਿਓ। ਗੁਰਦਾਸਪੁਰ ਦਾ ਦੱਸਦਾ ਬਾਈ ਆਪਣੇ ਆਪ ਨੂੰ, ਸ਼ਾਮੂ ਨਾਮ ਦੱਸਦਾ।
ਸ਼ਾਮ ਨੂੰ ਨਾਮ ਦੱਸਦਾ ਜੀ।
ਤੇ ਬਾਈ ਹੁਣੀ ਕਹਿੰਦੇ ਉੱਥੇ ਅਸੀਂ ਇਹਨਾਂ ਨੇ ਵੀ ਭੇਜੀਆਂ ਤਸਵੀਰਾਂ ਵੀ ਕਿਸੇ ਤਰੀਕੇ ਦਾ ਘਰ ਬਾਰ ਪਤਾ ਲੱਗ ਜਾਵੇ। ਤੁਸੀਂ ਵੀ ਸ਼ੇਅਰ ਕਰਿਓ ਇੰਨੇ ਕਲਿੱਪ ਨੂੰ ਕੱਟ ਕੇ ਵੀ ਜੇ ਵੀਰ ਦੇ ਘਰ ਤੱਕ ਆਪਾਂ ਪਹੁੰਚ ਸਕੀਏ, ਤਾਂ ਜੋ ਦਲਜੀਤ ਸਿੰਘ ਤੇ ਤੇਜਿੰਦਰ ਸਿੰਘ ਜੀ ਵੱਲੋਂ, ਸ਼ਾਂਤਾ ਜੀ ਉਹਨਾਂ ਵੱਲੋਂ ਕੀਤਾ ਇਹ ਉਪਰਾਲਾ ਸਫਲ ਹੋ ਸਕੇ, ਆਪਣੇ ਪਰਿਵਾਰ ਤੱਕ ਵੀਰਾ ਪਹੁੰਚ ਸਕੇ। ਬਹੁਤ ਹੀ ਜ਼ਿਆਦਾ ਅਪਸੈਟ ਆ, ਕੱਪੜੇ ਗੰਦੇ ਮੰਦੇ ਪਾਏ ਹੋਏ ਆ, ਸਿਰ ਤੇ ਦੁਪੱਟੇ ਦੋ ਤਿੰਨ ਬੰਨੇ ਹੋਏ ਆ। ਇੱਥੇ ਬੁਲਾ ਲਓ ਵੀਰੇ, ਅੱਗੇ ਲੈ ਆਓ।
ਹਾਂ, ਉਹਨੂੰ ਪ੍ਰਸ਼ਾਦਾ ਛਕਾਇਆ ਸੀ ਵੈਸੇ ਤੇ ਜਲਪੜ ਛਕਾ ਲਿਆਂਦਾ ਉਹਨੂੰ ਇੱਥੇ ਨਾਲ ਹੀ, ਤੇ ਇੱਥੇ ਬਾਹਰ ਹੀ ਸੀਗਾ ਪਾਰਕਿੰਗ, ਲੈ ਕੇ ਆਉਂਦਾ, ਲੈ ਕੇ ਆਉਂਦਾ।
ਨਹੀਂ ਹੁਣ ਕਿੱਥੇ ਆ? ਬੁਲਾ ਲਓ ਮਾੜਾ ਜਿਹਾ, ਬੁਲਾ ਲਓ, ਇੱਥੇ ਬੁਲਾ ਲਓ ਫਿਰ ਆਪਾਂ ਸੰਗਤ ਤੇ ਜਰੂਰ ਸ਼ੇਅਰ ਕਰਿਓ, ਜੇ ਕੋਈ ਪਹਿਚਾਣਦਾ ਤਾਂ ਦੱਸਿਓ। ਵਾਹਿ ਖਾਲਸਾ ਬਾਈ।
ਉਹ ਕਰਨਦੀਪ ਕੌਰ ਦੀ ਅਪਾਇੰਟਮੈਂਟ ਕਰਾਈ ਹੋਈ ਸੀਗੀ ਜੀ, ਉਹ ਚੈੱਕਅਪ ਤਾਂ ਕਰਵਾ ਦਈਏ ਉਹਦਾ ਜੀ।
ਕਰਨਦੀਪ ਕੌਣ?
ਉਹ ਜਿਹੜੀ ਕੁੜੀ ਪਿੰਡੋਂ ਹੀ ਆਪਣੇ, ਜਿਹੜਾ ਮਨਦੀਪ ਉੱਦਣ ਲੈ ਗਿਆ ਸੀ ਜਿਹਨੂੰ ਆ ਕੇ, ਮੈਂ ਕਿਹਾ ਜੀ ਉਹਦੀ ਅਪਾਇੰਟਮੈਂਟ।
ਇਹ ਭੈਣਾਂ ਦੋਨੇ ਵਿਆਹੀਆਂ, ਤੁਸੀਂ ਵਿਆਹੀਆਂ ਹੋਈਆਂ ਭੈਣੇ?
ਆ ਲੈਂਦੇ। ਹਾਂਜੀ।
ਵਿਆਹੀਆਂ ਵਰੀਆਂ ਆਪਣੇ ਘਰਾਂ 'ਚ, ਆਪਣੇ ਬੱਚਿਆਂ 'ਚ ਨੇ, ਪਰ ਮਾਂ ਦੀ ਫਿਕਰ ਆ ਜਿਹੜੀ ਧੀ ਨੂੰ ਨਾ ਹੋਵੇ ਹੋਰ ਹੋਵੇ ਕਿਹਨੂੰ।
ਹਾਂਜੀ।
ਭੈਣੇ ਹੋਰ ਕੌਣ ਆ ਘਰੇ?
ਨਹੀਂ, ਹੋਰ ਕੋਈ ਨਹੀਂ।
ਭਰਾ
ਹਸਬੈਂਡ ਜੌਬ ਕਰਦੇ ਆ ਬਾਹਰ, ਇਹਨਾਂ ਦੇ ਵੀ ਬਾਹਰ ਗਏ ਹੋਏ ਆ, ਮੇਰੇ ਹਸਬੈਂਡ ਵੀ ਬਾਹਰ ਗਏ ਆ। ਬੱਚੇ ਬਹੁਤ ਡਿਪਰੈਸ਼ਨ ਚ ਜਾਈ ਜਾਂਦੇ ਆ ਇਹਨਾਂ ਦੀ ਵਜ੍ਹਾ ਨਾਲ। ਮੇਰੀ ਕੁੜੀ ਰੋਜ਼ ਬੇਹੋਸ਼ ਹੋ ਜਾਂਦੀ ਹੈ ਜੀ, ਬੱਚੀ ਮੇਰੀ ਰੋਜ਼ ਇਹਨਾਂ ਨੂੰ ਦੇਖ ਕੇ।
ਇਹਨਾਂ ਦੇ ਇਹਨਾਂ ਨੂੰ ਦੇਖ ਕੇ। ਤੇ ਕਿੱਥੋਂ ਆਏ ਹੋ ਤੁਸੀਂ?
ਜਲੰਧਰ ਤੋਂ ਆਏ।
ਖਾਸ ਸ਼ਹਿਰ 'ਚ?
ਹਾਂਜੀ।
ਇਹਨਾਂ ਦੇ ਬੱਚੇ ਕਿੰਨੇ ਸੀ?
ਦੋ ਬੇਟੇ ਹੀ ਇਹਨਾਂ ਦੋ ਬੇਟੇ ਇਹਨਾਂ ਦੇ, ਦੋਨੋਂ ਮੈਰਿਡ ਆ।
ਦੋ ਹੈ? ਓਕੇ, ਅੱਛਾ ਤੁਸੀਂ ਇਹਨਾਂ ਦੇ, ਵਾਹ ਜੀ, ਵਾਹ ਜੀ, ਬਹੁਤ ਧੰਨਵਾਦ, ਧੰਨਵਾਦ।
ਅਸੀਂ ਉਹਨਾਂ ਦੀ ਵਾਈਫ ਸੱਸ।
ਦੇਖੋ ਮੈਂ ਸਮਝ ਨਹੀਂ ਪਾਇਆ ਅੱਜ ਨੂੰਹਾਂ ਤੇ ਧੀਆਂ ਦਾ ਫਰਕ।
ਭਾਜੀ, ਭਾਜੀ, ਤੁਸੀਂ ਸਾਡਾ ਬਹੁਤ ਪਰਉਪਕਾਰ ਕੀਤਾ।
ਇਹ ਭੈਣਾਂ ਦੋਨੇ ਨੂੰਹਾਂ ਵਾਂ, ਐਦਾਂ ਮਾਂ ਨੂੰ ਲੈ ਕੇ ਆ ਰਹੀਆਂ, ਘੁੰਮ ਰਹੀਆਂ ਜਿਵੇਂ ਧੀਆਂ ਤੋਂ ਵੱਧ ਕੇ ਹੋਣ।
ਤੁਸੀਂ ਸਾਡਾ ਬਹੁਤ ਬਹੁਤ ਪਰਉਪਕਾਰ ਕੀਤਾ। ਤੁਸੀਂ ਸਾਡਾ ਬਹੁਤ ਪਰਉਪਕਾਰ ਕੀਤਾ।
ਵਾਹਿਗੁਰੂ ਕਿਰਪਾ ਕਰਨ, ਕਿਉਂਕਿ ਇਸ ਮਾਂ ਨੂੰ ਡਿਮੈਂਸ਼ੀਆ, ਇਹ ਇਸ ਉਮਰ ਦੇ ਵਿੱਚ ਕਿਸੇ ਘਰ ਦੇ ਵਿੱਚ ਬਜ਼ੁਰਗਾਂ ਨੂੰ 60 ਸਾਲ ਤੋਂ ਬਾਅਦ ਚ ਕੋਈ ਘਰ 'ਚ ਵੱਡਾ ਕੋਈ ਹਾਦਸਾ ਹੋ ਗਿਆ ਜਾਂ ਕਿਸੇ ਗੱਲ ਦੀ ਵੱਡੀ ਟੈਨਸ਼ਨ ਲੈ ਲੈਂਦਾ ਕੋਈ ਬਜ਼ੁਰਗ, ਤਾਂ ਉਹਦੇ ਬ੍ਰੇਨ ਦੇ ਸੈੱਲ ਟੁੱਟਣ ਲੱਗ ਜਾਂਦੇ ਆ, ਉਹਨੂੰ ਡਿਮੈਂਸ਼ੀਆ ਕਹਿੰਦੇ ਆ। ਇਹਨਾਂ ਨੂੰ ਕੋਈ ਘਰ 'ਚ ਕੋਈ ਪ੍ਰੋਬਲਮ ਆਈ ਸੀ ਜੀ, ਕਿਸੇ ਗੱਲ ਦੀ ਟੈਨਸ਼ਨ ਲੈ ਗਏ ਸੀ?
ਹਾਂਜੀ, ਇਹਨਾਂ ਦੇ ਹਸਬੈਂਡ, ਮੇਰੇ ਸੱਸ ਸਹੁਰੇ।
ਹਾਂਜੀ।
ਦੀ ਡੈਥ ਹੋਣ ਤੋਂ ਬਾਅਦ ਡਿਪਰੈਸ਼ਨ 'ਚ ਚਲੇ ਗਏ ਸੀ।
ਅੱਛਾ, ਕਿੰਨੇ ਕੁ ਸਾਲ ਪਹਿਲਾਂ?
ਉਸ ਤੋਂ ਬਾਅਦ ਆਪਣਾ 4 ਸਾਲ ਹੋ ਗਏ। ਉਸ ਤੋਂ ਬਾਅਦ ਇਹ ਪਹਿਲਾਂ ਘਰ ਭੁੱਲਣਾ ਹੌਲੀ ਹੌਲੀ ਸ਼ੁਰੂ ਕੀਤਾ ਇਹਨਾਂ ਨੇ, ਹੌਲੀ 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 ਫਿਰ ਆਪਣਾ ਆਪ ਨਾਮ ਲਿਖਣਾ ਭੁੱਲ ਗਏ।
4 ਸਾਲ ਤੋਂ ਆਈ। ਉਹ ਰਿਸ਼ਤੇ ਵੀ ਭੁੱਲ ਗਏ, ਤੁਹਾਨੂੰ ਵੀ ਪਛਾਣਦੇ
ਰਿਸ਼ਤੇ ਹੁਣ ਪਛਾਣਦੇ ਨਹੀਂ ਸਾਨੂੰ ਤਾਂ ਬਿਲਕੁਲ ਪਛਾਣਦੇ ਨਹੀਂ, ਬਿਲਕੁਲ ਨਹੀਂ ਪਛਾਣਦੇ।
ਹੁਣ ਨਹੀਂ ਪਛਾਣਦੇ, ਹਨਾ? ਕਿਉਂਕਿ ਇਸ ਬਿਮਾਰੀ 'ਚ ਬੰਦਾ ਰਿਸ਼ਤੇ ਭੁੱਲ ਜਾਂਦਾ, ਪੁੱਤ ਨੂੰ ਬਾਪ, ਬਾਪ ਨੂੰ ਧੀ ਪੁੱਤ ਕਹਿਣਾ ਸ਼ੁਰੂ ਕਰ ਦਿੰਦਾ, ਭੈਣ ਭਰਾਵਾਂ ਨੂੰ ਪਛਾਣਨਾ ਸ਼ੁਰੂ ਕਰ ਹਟ ਜਾਂਦਾ, ਆਪਣਿਆਂ ਨੂੰ ਦਿਮਾਗ ਦੇ ਵਿੱਚੋਂ ਬਿਲਕੁਲ ਹੀ ਮਿਟੇ ਦਿੰਦਾ। ਜਿਵੇਂ ਅੱਜ ਦੇ ਸਮਾਜ ਦੀ ਆਪਾਂ ਗੱਲ ਕਰੀਏ, ਬਹੁਤ ਸਾਰੇ ਬਜ਼ੁਰਗਾਂ ਨੂੰ ਇਹ ਬਿਮਾਰੀ ਹੋ ਰਹੀ ਹੈ। ਮਾਂ ਭੈਣ ਭਰਾ ਸਮਝ ਨਹੀਂ ਪਾਉਂਦੇ ਸਾਡੇ, ਉਹਨਾਂ ਦੇ ਬੱਚੇ ਸਮਝ ਨਹੀਂ ਪਾਉਂਦੇ ਵੀ ਬਾਪੂ ਜਾਂ ਬੇਬੇ ਕਾਹਤੋਂ ਐ ਕਰਦੇ ਆ। ਉਹਨਾਂ ਨੂੰ ਐ ਲੱਗਦਾ ਵੀ ਖਨੀ ਇਹ ਜਾਣ ਕੇ ਕਰਨ ਲੱਗ ਗਏ, ਵੀ ਇਹ ਡਰਾਮਾ ਕਰਦੇ ਆ, ਜਾਂ ਫਿਰ ਕਈ ਬੰਦੇ ਇਸ ਚੀਜ਼ ਨੂੰ ਹੋਰ ਤਰੀਕੇ ਨਾਲ ਲੈਂਦੇ ਆ। ਪਰ ਭੈਣੋ ਤੇ ਭਰਾਵੋ, ਇਹ ਡਿਮੈਂਸ਼ੀਆ ਦੀ ਬਿਮਾਰੀ ਹੈ ਜਿਹੜੀ, ਇਹ ਸਟ੍ਰੈਸ ਦੇ ਨਾਲ ਬਜ਼ੁਰਗ ਅੱਜ ਕੱਲ ਉਹ ਟੈਨਸ਼ਨ, ਉਹ ਸਟ੍ਰੈਸ ਝੱਲ ਨਹੀਂ ਪਾਉਂਦੇ। ਕੈਮੀਕਲ ਸਾਡੇ ਦਿਮਾਗਾਂ ਦੇ ਵਿੱਚ ਆ, ਪੈਸਟੀਸਾਈਡ ਸਾਡੇ ਦਿਮਾਗਾਂ ਦੇ ਵਿੱਚ, ਯੂਰੀਆ ਸਾਡੇ ਦਿਮਾਗਾਂ ਦੇ ਵਿੱਚ ਇਸ ਤਰ੍ਹਾਂ ਅਸਰ ਕਰ ਰਿਹਾ ਵੀ ਅਸੀਂ ਛੋਟੀ ਜਿਹੀ ਸਮੱਸਿਆ ਮੂਹਰੇ ਡਿੱਗ ਪੈਂਦੇ ਆ। ਇਹੀ ਪ੍ਰੋਬਲਮ ਇਸ ਮਾਂ ਨੂੰ ਆਈ ਆ। ਪਰ ਧੰਨਵਾਦ ਆ ਇਹ ਦੋਨਾਂ ਭੈਣਾਂ ਦਾ, ਚਾਹੇ ਬੇਬੇ ਦੀਆਂ ਨੂੰਹਾਂ ਵਾਂ, ਪਰ ਬੇਬੇ ਦੀ ਕੇਅਰ ਕਰ ਰਹੀਆਂ, ਬੇਬੇ ਦੀ ਸੰਭਾਲ ਕਰ ਰਹੀਆਂ। ਪਿਛਲੇ 3-4 ਸਾਲਾਂ ਤੋਂ ਬੇਬੇ ਟੈਨਸ਼ਨ 'ਚ ਆ। ਜਦੋਂ ਦਾ ਸਿਰ ਦਾ ਸਾਈਂ ਚਲਿਆ ਗਿਆ ਮਾਂ ਦੇ, ਉਦੋਂ ਦੀ ਵੀ ਮਾਂ ਹੌਲੀ ਹੌਲੀ ਅੱਜ ਹੋਰ ਕੱਲ ਹੋਰ ਭੁੱਲਦੀ ਭੁੱਲਦੀ ਅੱਜ ਆਪਣਿਆਂ ਨੂੰ ਵੀ ਭੁੱਲ ਗਈ ਆ, ਅੱਜ ਆਪਣੇ ਆਪ ਨੂੰ ਵੀ ਭੁੱਲ ਗਈ ਆ, ਅੱਜ ਉਹ ਆਪਣਾ ਨਾਮ ਵੀ ਭੁੱਲ ਚੱਲੀ। ਮਾਂ, ਤੇਰਾ ਨਾਂ ਕੀ ਆ?
ਮੇਰਾ ਬਹੁਤ ਹੈਗਾ, ਮੇਰਾ ਨੰਬਰ ਨਾਂ ਆ ਰਮਿੰਦਰ ਕੌਰ।
ਰਮਿੰਦਰ ਕੌਰ।
ਹਾਂ,
ਰੋਜ਼ ਅਸੀਂ ਰੋਜ਼ ਯਾਦ ਦਿਲਾਈਦਾ ਇਹਨਾਂ ਨੂੰ।
ਯਾਦ ਦਿਲਾਈ ਦਾ।
ਕਿੰਨਾ ਟਾਈਮ ਲੱਗ ਗਿਆ ਉਹਨਾਂ ਨੂੰ ਆਪਣਾ ਨਾਮ ਦੱਸਣ ਨੂੰ। ਆਹ ਬਿਮਾਰੀ ਹੈ, ਇਸ ਬਿਮਾਰੀ ਦਾ ਇਲਾਜ ਘੱਟ ਆ, ਇਹਨੂੰ ਸਮਝਣਾ ਬੜਾ ਜ਼ਰੂਰੀ ਆ। ਸਾਡੀ ਬੇਨਤੀ ਆ, ਜੇ ਕਿਸੇ ਦੇ ਬਜ਼ੁਰਗ ਨੂੰ ਉਹਨਾਂ ਦੀ ਯਾਦਦਾਸ਼ਤ ਘਟਦੀ ਲੱਗਦੀ ਆ, ਉਹ ਬਾਰ-ਬਾਰ ਚੀਜ਼ਾਂ ਭੁੱਲ ਰਹੇ ਨੇ, ਜਾਂ ਉਹ ਰੋਟੀ ਖਾ ਕੇ ਵੀ ਕਹਿ ਦਿੰਦੇ ਆ ਮੈਨੂੰ ਰੋਟੀ ਨਹੀਂ ਦਿੱਤੀ, ਮੈਂ ਰੋਟੀ ਨਹੀਂ ਖਾਧੀ, ਜਾਂ ਉਹਨਾਂ ਨੂੰ ਕੋਈ ਹੋਰ ਚੀਜ਼ ਆਪਾਂ ਗੱਲ ਕਰਦੇ ਆ, ਛੋਟੀਆਂ-ਛੋਟੀਆਂ ਘਰ 'ਚ ਗੱਲਾਂ ਭੁੱਲਣ ਲੱਗ ਜਾਂਦੇ ਆ, ਉਹਨਾਂ ਨਾਲ ਗੁੱਸੇ ਨਾ ਹੋਵੋ ਭਰਾਵੋ, ਉਹ ਹੋਰ ਤੇਜ਼ੀ ਦੇ ਨਾਲ ਸੈੱਲ ਟੁੱਟਣੇ ਸ਼ੁਰੂ ਹੋ ਜਾਂਦੇ ਆ, ਫਿਰ ਉਹ ਹੋਰ ਜ਼ਿਆਦਾ ਛੇਤੀ ਬਿਮਾਰ ਹੋ ਜਾਂਦੇ ਆ।
ਵੀ ਭੁੱਲ ਜਾਂਦੇ ਆ ਆਪਣੇ, ਕੱਪੜੇ ਵੀ ਭੁੱਲ ਜਾਂਦੇ ਆ।
ਉਹਨਾਂ ਨੂੰ ਸਮਝੋ, ਕੋਈ ਜਾਣ ਬੁੱਝ ਕੇ ਕੋਈ ਨਹੀਂ ਕਹਿੰਦਾ ਰੋਟੀ ਖਾ ਕੇ ਵੀ ਕਹਿ ਦੇਵੇ ਮੈਂ ਤਾਂ ਖਾਧੀ ਕੋਈ ਨਹੀਂ, ਕੋਈ ਰੋਟੀ ਖਾ ਕੇ ਕਹਿ ਦੇ ਮੈਨੂੰ ਤਾਂ ਰੋਟੀ ਦਿੰਦੇ ਹੀ ਨਹੀਂ, ਮੈਨੂੰ ਤਾਂ ਰੋਟੀ ਦਿੱਤੀ ਕੋਈ ਨਹੀਂ।
ਮੈਨੂੰ ਵੀ ਭਾਜੀ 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 ਭਾਜੀ, ਮੈਨੂੰ ਤੁਸੀਂ ਮੈਨੂੰ ਤੁਸੀਂ ਆਪਣੇ, ਮੈਂ ਹਰਮਿੰਦਰ ਕੌਰ ਦੇ ਨਾਲ ਘਰੋਂ ਆ, ਮੈਂ ਉਹਨਾਂ ਦੇ ਘਰੋਂ ਆ।
ਇਹ ਬਿਮਾਰੀ ਆ। ਹਾਂਜੀ ਮਾਂ। ਤੁਹਾਡੇ ਪਤੀ ਦਾ ਕੀ ਨਾਮ ਆ?
ਹਰਮਿੰਦਰ ਕੌਰ।
ਤੁਹਾਡੇ ਘਰ ਵਾਲੇ ਦਾ ਕੀ ਨਾਮ?
ਹਰਮਿੰਦਰ ਕੌਰ।
ਪਾਪਾ ਦਾ ਕੀ ਨਾਮ?
ਪਾਪਾ ਦਾ।
ਪਾਪਾ ਦਾ ਨਾਂ ਹਰਮਿੰਦਰ ਕੌਰ।
ਤੁਹਾਡਾ ਨਾਮ ਹੈ ਤਾਂ ਤੁਹਾਡੇ ਘਰ ਵਾਲੇ ਦਾ ਕੀ ਨਾਮ?
ਹਰਮਿੰਦਰ ਕੌਰ।
ਏਦਾਂ ਹੁਣ ਅਸੀਂ ਆਏ ਆ, ਕੱਪੜੇ ਸਾਰੇ ਪਾੜਦੇ ਆਏ ਆ ਦੰਦਾਂ ਨਾਲ।
ਕੱਪੜੇ
ਪਾੜਦੇ ਦੰਦਾਂ ਨਾਲ।
ਪਾੜ ਦਿੰਦੇ ਆ ਜੀ ਕੱਪੜੇ ਆਪਣੇ।
ਕੱਲ ਬਿਜਲੀ ਵਾਲਾ ਬੋਰਡ ਵੀ ਖਿੱਚ ਲਿਆ ਉਹਨਾਂ ਨੇ।
ਇਹ ਗੱਲਾਂ ਨੂੰ ਸਮਝਿਓ, ਕੰਪੇਅਰ ਕਰਿਓ, ਹੋ ਸਕਦਾ ਤੁਹਾਡੇ ਘਰ 'ਚ ਵੀ ਕੋਈ ਏਦਾਂ ਮੈਂਬਰ ਕਰਦਾ ਹੋਵੇ ਤੇ ਉਹਨੂੰ ਬੰਨ੍ਹ ਕੇ ਉਹਨੂੰ ਕਮਰੇ 'ਚ ਬੰਦ ਕਰਕੇ ਰੱਖਣ ਦੀ ਬਜਾਏ ਉਹਦੀ ਦਵਾਈ ਦਾਰੂ ਕਰਾਓ।
ਤੁਸੀਂ ਮੇਰਾ
ਦਵਾਈ ਨਾਲ ਇਹ ਤਾਂ ਨਹੀਂ ਵੀ ਮਾਂ ਜਮਾਂ ਹੀ ਨਾਰਮਲ ਹੋ ਜੂ, ਪਹਿਲਾਂ ਵਾਂਗ ਠੀਕ ਹੋ ਜੂਗੀ, ਪਰ ਇੰਨਾ ਕਾ ਵੀ ਥੋੜਾ ਸਰੀਰ ਆ ਜਿਹੜਾ ਕੰਟਰੋਲ 'ਚ ਹੋ ਜੂ।
ਤੁਸੀਂ ਮੇਰਾ ਹਰਮਿੰਦਰ ਕੌਰ ਨਾਂ ਲਿਖ ਲਓ।
ਠੀਕ ਹੈ ਹਰਮਿੰਦਰ ਕੌਰੇ, ਜਿਉਂਦੀ ਵਸਦੀ ਰਹਿ।
ਹਾਂ, ਬਸ ਰਹਿ।
ਪੇਕੇ ਕਿਹੜੇ ਪਿੰਡ ਆ ਤੇਰੇ?
ਹਰਮਿੰਦਰ ਕੌਰ ਮੇਰਾ ਨਾਂ ਹਰਮਿੰਦਰ।
ਪੇਕੇ ਕਿੱਥੇ ਆ ਤੇਰੇ?
ਪੇਕੇ ਪੇਕੇ ਕਿੱਥੇ ਆ?
ਪੇਕੇ ਕਿੱਥੇ ਤੇਰੇ? ਪੇਕੇ,
ਹਰਮਿੰਦਰ ਕੌਰ।
ਪੇਕੇ ਕਿੱਥੇ ਆ
ਹਰਮਿੰਦਰ ਕੌਰ।
ਤੇਰੇ? ਸਹੁਰੇ ਕਿੱਥੇ ਆ?
ਸਹੁਰੇ ਮੇਰੇ
ਕੱਲ ਸਾਰੀ ਅਸੀਂ ਭੈਣਾਂ ਨੂੰ ਮਿਲਾ ਕੇ ਲੈ ਕੇ ਆਏ।
ਹੈ ਮਾਂ, ਸਹੁਰੇ ਕਿੱਥੇ ਤੇਰੇ?
ਹਿੰਦੀ ਇੰਦਰ।
ਨਾ ਸਹੁਰਿਆਂ ਦੀ ਯਾਦ ਰਹੀ ਆ, ਨਾ ਪੇਕਿਆਂ ਦੀ
ਨਹੀਂ, ਮੇਰੇ ਸਹੁਰਿਆਂ ਦੇ ਨਾਂ ਦਾ ਯਾਦ ਆ।
ਯਾਦ ਆ।
ਹਾਂ, ਮੇਰੇ ਸਹੁਰਿਆਂ ਦਾ ਨਾਮ ਮੈਨੂੰ ਤਾਂ ਤੁਹਾਨੂੰ ਨਹੀਂ ਯਾਦ ਹੈਗਾ, ਮੈਨੂੰ ਯਾਦ ਆ।
ਕੀ ਨਾਮ? ਚੱਲ ਠੀਕ ਆ।
ਤੁਹਾਨੂੰ ਯਾਦ ਆ ਨਾ?
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ। ਮੇਰੀ ਮਾਂ ਤੰਦਰੁਸਤ ਹੋ ਜਾਵੇ।
ਹਾਂਜੀ, ਠੀਕ ਆ।
ਅੱਡਾ ਕਿੱਥੇ ਸੀ ਇੱਥੋਂ ਅੱਗੋਂ?
ਹਾਂਜੀ ਹਾਂ, ਡਿੱਗ ਜਾਂਦੇ ਆ, ਨੀਂਦ ਅੱਖਾਂ 'ਚ ਭਰੀ ਹੁੰਦੀ ਆ, ਪਰ ਸੌਂਦੇ ਨਹੀਂ, ਬਿਲਕੁਲ ਨਹੀਂ ਸੌਂਦੇ ਹੈਗੇ।
ਡਿੱਗ ਜਾਂਦੇ ਆ ਜੀ।
ਦਵਾਈ ਪਹਿਲਾਂ ਕਿੱਥੋਂ ਚੱਲਦੀ ਹੈ?
ਦਵਾਈ ਪਿਛਲੇ ਮਹੀਨੇ ਇੱਥੇ ਲੈ ਕੇ ਗਏ ਸੀ 4 ਤਰੀਕ ਨੂੰ।
ਜਲੰਧਰੋਂ ਚੱਲਦੀ ਸੀ ਜੀ।
ਮੇਰਾ ਨਾਂ ਹਰਮਿੰਦਰ ਕੌਰ ਆ।
ਸਾਰੀ MRI ਸਾਰਾ ਕੁਝ ਕਰਵਾਇਆ ਹੋਇਆ ਆ।
ਮੇਰਾ
ਇਹਦਾ MRI ਦਾ ਕੋਈ ਕਰਾਉਣ ਵਾਲਾ ਡਾਕਟਰ ਆ ਜਿਹੜਾ ਕੋਈ MRI ਕਰਾਉਂਦਾ ਇਹਦੇ ਚ, ਉਹ ਵੀ ਪੈਸੇ ਕਰਾਉਣ ਵਾਲੀ ਗੱਲ ਆ।
ਨਾਂ ਹਰਮਿੰਦਰ ਕੌਰ।
ਇਹਦੇ ਚ ਕੋਈ MRI ਨਹੀਂ ਭੈਣੇ,
ਹਾਂਜੀ, ਬਹੁਤ ਪੈਸਾ ਖਰਚਿਆ।
ਮੇਰਾ ਨਾਂ।
ਇਹਦਾ ਲੱਛਣਾਂ ਤੋਂ ਹੀ ਪਤਾ ਲੱਗ ਜਾਂਦਾ ਸੀ। ਤੁਹਾਨੂੰ ਆਉਂਦੇ ਨੂੰ ਦੱਸਤਾ ਸੀ ਡਾਕਟਰ ਨੇ, ਨਾ ਲੈਣਾ ਨਾ ਦੇਣਾ ਨਹੀਂ।